ਸੋ ਆਪਣਾ ਜਿਹੜਾ ਸੂਟ ਹੈ, ਇਹ ਬਣ ਕੇ ਤਿਆਰ ਹੋ ਗਿਆ ਸੀਗਾ, ਹਜੇ ਹੁਣੇ ਹੀ ਤਿਆਰ ਹੋਇਆ ਸੀਗਾ। ਸੋ ਇਹਦੇ ਧਾਗੇ ਵਗੈਰਾ ਥ੍ਰੈਡ ਕੱਟ ਕੇ ਜਿਹੜੇ ਐਕਸਟਰਾ ਸੀਗੇ, ਸੋ ਤਾਂ ਆਪਾਂ ਇਹ ਮਤਲਬ ਹੁਣ ਪ੍ਰੈਸ ਕਰਕੇ ਹਟੇ ਸੀਗੇ। ਪ੍ਰੈਸ ਵੀ ਮੈਂ ਕੋਲ ਹੀ ਰੱਖੀ ਬੈਠੀ ਹਾਂ। ਸੋ ਇਹ ਜਿਹੜਾ ਸੂਟ ਹੈ, ਇਹ ਬਣ ਕੇ ਤਿਆਰ ਹੋ ਗਿਆ, ਬਹੁਤ ਸੋਹਣਾ ਹੈ। ਜਿਵੇਂ ਇਹਦੇ ਡਿਜ਼ਾਈਨ ਦੀ ਗੱਲ ਕਰਾਂ, ਸੋ ਇਹਦਾ ਡਿਜ਼ਾਈਨ ਹੈਗਾ ਹੈ ਜੀ ਛਿੰਦੀ ਬੂਟੀ ਦਾ, ਟ੍ਰੈਡੀਸ਼ਨਲ ਜਿਹੀ ਲੁੱਕ ਵਾਲਾ ਡਿਜ਼ਾਈਨ ਹੈਗਾ। ਸੋ ਜਿਹੜੀਆਂ ਆਪਣੇ ਲੇਡੀਜ਼ ਪਹਿਲਾਂ ਹੈ ਨਾ ਹੱਥ ਨਾਲ ਕਢਾਈ ਕਰਦੀਆਂ ਸੀਗੀਆਂ, ਈਵਨ ਮੇਰੇ ਮੰਮੀ ਵੀ ਕਹਿ ਰਹੇ ਸੀ ਵੀ ਮੈਨੂੰ ਛਿੰਦੀ ਬੂਟੀ ਦਾ ਡਿਜ਼ਾਈਨ ਆਉਂਦਾ, ਪਹਿਲਾਂ ਇਹ ਬਹੁਤ ਪਾਪੂਲਰ ਸੀਗਾ। ਬਟ ਅੱਜ ਕੱਲ੍ਹ ਤਾਂ ਥੋੜ੍ਹਾ ਜਿਹਾ ਟੈਕਨੀਕਲ ਯੁੱਗ ਆ ਰਿਹਾ ਹੈ ਨਾ, ਟੈਕਨੋਲੋਜੀਕਲ ਐਰਾ ਚੱਲ ਰਿਹਾ, ਤਾਂ ਥੋੜ੍ਹਾ ਜਿਹਾ ਮਸ਼ੀਨੀ ਐਮਬਰੋਇਡਰੀ ਦਾ ਥੋੜ੍ਹਾ ਜਿਹਾ ਜ਼ਿਆਦਾ ਟਰੈਂਡ ਹੈਗਾ। ਬਟ ਹੱਥ ਵਾਲੀ ਕਢਾਈ ਦੀ ਵੀ ਵੈਸੇ ਕੋਈ ਰੀਸ ਨਹੀਂ ਹੁੰਦੀ, ਉਹ ਵੀ ਚੀਜ਼ ਅੱਛੀ ਲੱਗਦੀ ਹੈ। ਸੋ ਇਹ ਛਿੰਦੀ ਬੂਟੀ ਦਾ ਜਿਹੜਾ ਡਿਜ਼ਾਈਨ ਹੈਗਾ, ਦੇਖੋ ਤੁਸੀਂ ਕਿੰਨਾ ਸੋਹਣਾ ਤੇ ਸਫਾਈ ਨਾਲ ਆ ਜਿਹੜੀ ਐਮਬਰੋਇਡਰੀ ਕੀਤੀ ਹੋਈ ਹੈਗੀ, ਬਹੁਤ ਬਰੀਕੀ ਕੰਮ ਕੀਤਾ ਹੋਇਆ ਹੈਗਾ। ਤੇ ਸੂਟ ਦੀ ਤੁਸੀਂ ਫਿਨਿਸ਼ਿੰਗ ਦੇਖੋ, ਵਿੱਚ ਬਹੁਤ ਸੋਹਣੇ ਜਿਹੜੇ ਸਕੇਅਰ ਬਣੇ ਹੋਏ ਹੈਗੇ, ਫੋਰ ਸਕੇਅਰ ਹੈ। ਸਾਈਡ ਤੇ ਪੱਟੀ ਦੇ ਨਾਲ ਬਹੁਤ ਸੋਹਣਾ ਜਿਹੜਾ ਸਕੇਅਰ ਫਾਰਮ 'ਚ ਪੈਟਰਨ ਬਣਿਆ ਹੋਇਆ ਹੈਗਾ। ਬਹੁਤ ਸੋਹਣੀ ਲੁੱਕ ਆ ਰਹੀ ਹੈ ਸੂਟ ਦੀ ਤੇ ਇਹਦਾ ਕਲਰ ਵੀ ਬੜਾ ਪਿਆਰਾ ਜਿਹਾ ਹੈਗਾ, ਇੰਗਲਿਸ਼ ਕਲਰ ਆ, ਜਾਂ ਆਪਾਂ ਸੀ ਗ੍ਰੀਨ ਵੀ ਥੋੜ੍ਹਾ ਜਿਹਾ ਬੋਲ ਸਕਦੇ ਹੈਗੇ। ਸੋ ਇਹ ਸੂਟ ਹੈ ਜਿਹੜਾ ਆਪਾਂ ਰੈਡੀ ਕੀਤਾ ਕਸਟਮਰ ਦਾ। ਸੋ ਉਹਨਾਂ ਨੇ ਜਾਣਾ ਸੀਗਾ ਜਾਗੋ ਤੇ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਮੋਸਟਲੀ ਗਰਮੀ ਦਾ ਸੀਜ਼ਨ ਚੱਲ ਰਿਹਾ ਹੈ। ਸੋ ਸਿਲਕ ਦੇ ਨਾ ਉੱਦਾਂ ਦੇ ਸੂਟ ਅੱਛੇ ਨਹੀਂ ਲੱਗਦੇ ਕਿਉਂਕਿ ਗਰਮੀ ਜ਼ਿਆਦਾ ਫੀਲ ਹੁੰਦੀ ਹੈ। ਸੋ ਇਹ ਕਾਟਨ ਦਾ ਹੀ ਜਿਹੜਾ ਸਟੱਫ ਸੀਗਾ ਤੇ ਰਿਜ਼ਲਟ ਵੀ ਇੰਨਾ ਵਧੀਆ ਮਿਲਿਆ, ਕੱਪੜੇ ਤੋਂ ਕੋਈ ਝਿੱਜਿਆ ਨਹੀਂ, ਕੋਈ ਕੰਪਲੇਂਟ ਨਹੀਂ ਆਈ। ਹਾਂ, ਥੋੜ੍ਹੇ ਜਿਹੇ ਐਫਰਟਸ ਜ਼ਰੂਰ ਜ਼ਿਆਦਾ ਲੱਗੇ ਕਿਉਂਕਿ ਡਿਜ਼ਾਈਨ ਲੰਮਾ ਹੋਣ ਕਰਕੇ ਜਿਹੜੀ ਫਰੇਮ ਦੀ ਨਾ ਸੈਟਿੰਗ ਕਰਨੀ ਆ, ਥੋੜ੍ਹੀ ਜਿਹੀ ਉਹਦੇ 'ਚ ਡਿਫੀਕਲਟੀ ਆਉਂਦੀ ਸੀਗੀ, ਬਟ ਅਦਰਵਾਈਜ਼ ਜਿਹੜਾ ਸੂਟ ਆ ਬਹੁਤ ਅੱਛਾ ਬਣ ਕੇ ਤਿਆਰ ਹੋਇਆ ਹੈਗਾ। ਸੋ ਤੁਸੀਂ ਦੇਖ ਹੀ ਸਕਦੇ ਹੋਗੇ, ਮੈਂ ਤੁਹਾਨੂੰ ਦਿਖਾਉਣੀ ਉੱਪਰ ਤੱਕ। ਦੇਖੋ ਤੁਸੀਂ, ਫਿਨਿਸ਼ਿੰਗ ਬਹੁਤ ਅੱਛੀ ਹੈ ਸੂਟ ਦੀ। ਸੋ ਹਾਂਜੀ, ਤੇ ਜਿਹੜੀ ਇਹ ਵਾਲੀ ਐਮਬਰੋਇਡਰੀ ਹੈਗੀ, ਇਹ ਹੈਗੀ ਹੈ ਜੀ ਇਹਦੀ ਬਾਜ਼ੂ ਤੇ, ਇਹਦੀ ਬਾਜ਼ੂ ਤੇ ਵਰਕ ਹੈ। Then ਇਹਦੀ ਮਤਲਬ ਨੀਚੇ ਘੇਰੇ ਤੋਂ ਲੈ ਕੇ ਉੱਪਰ ਤੱਕ ਪੂਰੀ ਤੇ ਵਰਕ ਹੈ। ਸੋ ਇਹ ਹੋ ਗਿਆ ਇਹਦਾ ਹਾਂ ਮੰਮੀ, ਭਜਾਉਣੀ ਹੈ। ਸੋ ਇਹ ਹੋ ਗਈ ਇਹਦੀ ਫਸਟ ਬਾਜ਼ੂ ਉੱਪਰ, ਓਕੇ ਓਕੇ ਓਕੇ, ਨੀਚੇ ਬਾਉਂਡਰੀ ਬਣੀ ਹੋਈ ਹੈ। Then ਉੱਪਰ ਛੋਟਾ ਜਿਹਾ ਸਕੇਅਰ ਫਾਰਮ 'ਚ ਇੱਕ ਪੈਟਰਨ ਜਿਹਾ ਬਣਿਆ ਹੋਇਆ ਹੈ। Then ਇਹ ਹੋ ਗਈ ਇਹਦੀ ਸੈਕੰਡ ਬਾਜ਼ੂ, ਸਿਮਿਲਰਲੀ ਇਹਦੇ ਤੇ ਐਮਬਰੋਇਡਰੀ ਕੀਤੀ ਹੋਈ ਹੈ। ਠੀਕ ਹੈ, ਠੀਕ ਹੈ। ਸੋ ਇਦਾਂ ਦੇ ਸੋਹਣੇ ਸੋਹਣੇ ਸੂਟ ਤੁਸੀਂ ਸਾਡੇ ਤੋਂ ਜਿਹੜੇ ਕਢਵਾ ਸਕਦੇ ਹੋਗੇ। ਬਹੁਤ ਸੋਹਣਾ ਸੂਟ ਕੱਢਿਆ ਗਿਆ ਹੈ, ਰਿਜ਼ਲਟ ਵੀ ਬਹੁਤ ਵਧੀਆ ਮਿਲਿਆ ਹੈ। ਸੋ ਇਹ ਹੈ ਜੀ ਸੂਟ ਜਿਹੜਾ ਆਪਾਂ ਰੈਡੀ ਕੀਤਾ ਆਪਣੀ ਬੁਟੀਕ ਤੇ। ਸੋ ਇਦਾਂ ਦੇ ਸੋਹਣੇ ਸੋਹਣੇ ਸੂਟ ਤੁਸੀਂ ਸਾਡੇ ਤੋਂ ਕਢਵਾ ਸਕਦੇ ਹੋਗੇ।
ਸੋ ਇਹ ਸੂਟ ਵੀ ਜਿਹੜਾ ਆਪਾਂ ਕੋਰੀਅਰ ਕਰਨਾ ਹੈ, ਆਪਣੇ ਫਰੀਦਕੋਟ ਵਾਲੇ ਕਸਟਮਰ ਦਾ ਹੀ ਹੈਗਾ। ਸੋ ਇਹ ਆਪਾਂ ਜਿਹੜਾ ਮਤਲਬ ਡਿਲੀਵਰ ਕਰਾਂਗੇ ਤੇ ਤੁਸੀਂ ਅੱਗੇ ਵੀ ਮਤਲਬ ਸ਼ੇਅਰ ਕਰਿਓ ਸਾਡਾ ਚੈਨਲ, ਤਾਂ ਜੋ ਜਿਹੜੀਆਂ ਬੁਟੀਕ ਵਾਲੀਆਂ ਭੈਣਾਂ ਉਹ ਸਾਡੇ ਤੋਂ ਸੋਹਣੇ ਸੋਹਣੇ ਸੂਟ ਕਢਵਾ ਲੈਣ ਐਟ ਅ ਰੀਜ਼ਨੇਬਲ ਪ੍ਰਾਈਸ 'ਤੇ। ਸੋ ਸਾਡੇ ਛੋਟੇ ਜਿਹੇ ਕਰੀਅਰ ਨੂੰ ਪਲੀਜ਼ ਸਪੋਰਟ ਕਰਿਓ, ਇੱਕ ਵਾਰ ਸਾਨੂੰ ਚਾਂਸ ਜ਼ਰੂਰ ਦਈਓ, ਸੇਵਾ ਦਾ ਮੌਕਾ ਜ਼ਰੂਰ ਦਈਓ। ਸਾਡੇ ਤੋਂ ਸੂਟ ਕਢਵਾ ਕੇ ਜ਼ਰੂਰ ਦੇਖਿਓ ਵੀ ਤੁਹਾਨੂੰ ਮਤਲਬ ਕਿੱਦਾਂ ਦਾ ਲੱਗਦਾ। ਤੇ ਸਾਡੇ ਜਿਹੜੇ ਪ੍ਰਾਈਸ ਬਾਰੇ ਵੀ ਜੈਨੂਅਨ ਹੁੰਦੇ ਆ। ਸੋ ਇੱਥੇ ਮੈਂ ਜਿਹੜੀ ਵੀਡੀਓ the and ਕਰਦੀ ਹਾਂ। ਸੋ ਇੱਕ ਆਪਣੇ ਕੋਲ ਦੁਪੱਟਾ ਰੈਡੀ ਹੋਇਆ ਪਿਆ ਹੈਗਾ, ਉਹਦੇ ਜਿਹੜੇ ਥੋੜ੍ਹੇ ਜਿਹੇ ਧਾਗੇ ਵਗੈਰਾ ਕੱਟਣੇ ਵਾਲੇ ਪਏ ਹੈਗੇ। ਸੋ ਟਾਈਮ ਨਹੀਂ ਮਿਲ ਰਿਹਾ, ਥੋੜ੍ਹਾ ਜਿਹਾ ਟਾਈਮ ਬਿਜ਼ੀ ਚੱਲ ਰਿਹਾ ਹੈਗਾ, ਤਾਂ ਕਰਕੇ ਇਹਦੀ ਵੀਡੀਓ ਵੀ ਮੈਂ ਹੁਣ ਅਪਲੋਡ ਕਰ ਰਹੀ ਹਾਂ। ਰਾਤ ਦੇ 10 ਵੱਜ ਚੁੱਕੇ ਆ। ਸੋ ਮੈਨੂੰ ਹੁਣੀ ਟਾਈਮ ਮਿਲਿਆ ਸੀਗਾ, ਮੈਂ ਸੋਚਿਆ ਵੀ ਇਹਦੀ ਵੀਡੀਓ ਅਪਲੋਡ ਕਰਦਾ। ਮੈਨੂੰ ਇਹ ਚੀਜ਼ ਬਹੁਤ ਸੋਹਣੀ ਲੱਗੀ। ਸੋ ਮੈਂ ਉਹਦਾ ਖੁਦ ਦਾ ਸੂਟ ਵੀ ਸੋਚ ਰਹੀ ਹਾਂ ਵੀ ਮੈਂ ਇਵੇਂ ਦਾ ਡਿਜ਼ਾਈਨ ਹੀ ਜਿਹੜਾ ਉਹ ਕਸਟਮਾਈਜ਼ ਕਰਵਾਵਾਂ। ਸੋ ਇੱਦਾਂ ਦੇ ਸੋਹਣੇ ਸੋਹਣੇ ਡਿਜ਼ਾਈਨ ਤੁਸੀਂ ਕਸਟਮਾਈਜ਼ ਕਰਵਾ ਸਕਦੇ ਹੋ। ਸੋ ਮਿਲਦੇ ਹਾਂ ਇੱਕ ਨੈਕਸਟ ਵੀਡੀਓ ਦੇ ਵਿੱਚ ਇੱਕ ਨਵੇਂ ਸੂਟ ਦੇ ਨਾਲ। ਸੋ ਤਦ ਤੱਕ ਦੇ ਲਈ ਰੱਬ ਰਾਖਾ।